ਤੇਰੀ ਗੱਡੀ ਜਾਂਦੀ ਭੱਜੀ। ਚਲੋ, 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 ਖਿੱਚ ਦੋ ਕੰਮ ਨੂੰ, ਖਿੱਚ ਦੋ। ਬਗਲੇ ਹੰਭ ਗਿਆ। ਥੋੜ੍ਹੇ ਪਕੌੜੇ ਖਾ ਲੈਣੇ ਸੀ ਕੱਲ੍ਹ ਵਿਆਹ ਤੇ। ਹੋਰ ਕੀ ਖਾਧਾ ਸੀ? ਚਲੋ, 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 ਸ਼ਾਬਾਸ਼ ਸ਼ਾਜੀ ਭਰਾ, ਸ਼ਾਬਾਸ਼। ਚਲੋ, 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 ਚਲੋ। ਕਿੱਦਾਂ ਸੈੱਟ ਆ? ਜਾਣ ਦੋ, ਜਾਣ ਦੋ ਗੱਡੀਆਂ। ਲੈ ਵੀ ਮਿੱਤਰੋ, ਕਿੱਦਾਂ ਸੈੱਟ ਆ? ਚੱਲ, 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 ਸ਼ਾਜੀ ਸਿਆਂ ਚੱਲ। ਆਉਂਦੇ ਕਿ ਨਹੀਂ ਬੁੱਕ ਦੇ ਝੋਟੇ? ਸ਼ਾਹ ਜੀ, ਸਰਦਾਰ ਕਿੱਥੇ ਆ ਅੱਜ ਆਪਣਾ? ਸਰਦਾਰਾ ਕਿੱਥੇ ਆ?
ਉਹਨਾਂ ਨੇ ਪਿੰਡ ਟੂਰਨਾਮੈਂਟ ਕਰਾਉਣਾ ਕ੍ਰਿਕਟ ਦਾ।
ਅੱਛਾ।
ਲੈਦਰ ਦੀ ਬਾਲ।
ਉਹ ਮੇਨ ਆ? ਪਹਿਲੀਆਂ ਚ? ਉਹ ਪਹਿਲੀਆਂ ਚ ਆ?
ਹਾਂਜੀ ਭਾਈ।
ਚੱਲ, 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 ਸ਼ਾਬਾਸ਼, ਸ਼ਾਬਾਸ਼। ਲੱਕ ਤੇ ਰੱਖ ਲਿਆ ਕਰ ਹੱਥ, ਲੱਕ ਤੇ, ਹਾਂ। ਚੱਲ ਵੀ ਮੁੰਡਿਆ, ਚੱਲ ਵੀ ਮੁੰਡਿਆ। ਲੇਬਰ ਆਈ ਨਹੀਂ, ਵੇਖ ਲੈ ਤੇਰੀ ਨਾਲ ਦੀ। ਉਹ ਰੀਲ ਪਾਉਣੀ ਆਉਂਦਾ ਹੁੰਦਾ ਇੱਕ ਦਿਨ। ਚੱਲ ਚੱਲ ਨੂਰ। ਵੇਖ ਸ਼ੀਲੂ ਵਾਂਗੂ ਕਿੱਦਾਂ ਬੰਨ੍ਹੀ ਮੋਢੇ ਤੇ। ਇਹ ਕਾਹਤੋਂ ਬੰਨ੍ਹੀ ਆ?
ਕਾਲੇ ਸੰਘਿਆਂ
ਹੈਂ? ਕਿਹਨੇ ਬੰਨ੍ਹੀ ਇਹ? ਠੀਕ ਆ। ਐਦਾਂ ਨਿਕਲਦੇ ਵਿਆਹ ਦੇ ਪਕੌੜੇ ਖਾਧੇ। ਐਦਾਂ, ਐਦਾਂ। ਕਿਹੜੇ ਖਾਧੇ, ਪਨੀਰ ਵਾਲੇ ਕਿ ਦੂਜੇ? ਹੋਰ ਕੀ ਖਾਧਾ ਸੀ? ਕੀ ਖਾਧਾ ਸੀ? ਹੈਂ?
ਕੱਲਾ ਚਿਕਨ।
ਅੱਛਾ, ਹੋਰ ਕੁਛ ਨਹੀਂ ਖਾਧਾ? ਜੂਸ ਵੀ ਨਹੀਂ ਪੀਤਾ, ਕੁਛ ਵੀ ਨਹੀਂ? ਫੇਰ ਲਾਓ, ਪੈਰੀਂ ਹੱਥ ਲਾ ਉਹਦੇ, ਬੁਲਾ ਕੇ ਨਹੀਂ ਆਇਆ ਰਿਸ਼ਤੇਦਾਰ ਨੂੰ, ਪੈਰੀਂ ਹੱਥ ਲਾ ਇਹਦੇ। ਤੈਨੂੰ ਕਿਹਾ ਪੈਰੀਂ ਹੱਥ ਲਾ, ਆਸ਼ੀਰਵਾਦ ਦੇਈ ਜਾਂਦਾ ਇਹਨੂੰ।
ਉਹ ਭਾਜੀ, ਉਹਨੂੰ ਕਹਿੰਦਾ ਕਿ
ਢਿੱਡ ਨਾਲ ਢਿੱਡ ਮਾਰ ਕੇ ਮਿਲੋ, ਉੱਠ, ਢਿੱਡ ਨਾਲ ਢਿੱਡ ਮਾਰ ਕੇ। ਓਏ, ਢਿੱਡ ਨਾਲ ਢਿੱਡ ਥੋੜ੍ਹੀ, ਜੱਫੀ ਪਾਈ ਆ ਇਹ।
ਜੱਫੀ ਪਾਈ ਆ ਅਸੀਂ।
ਕਿੱਦਾਂ ਮਿਲਦੇ ਉਹਨੇ ਏਦਾਂ ਕਰਕੇ?
ਉਹ ਵੇਖ ਲਾ ਉਧਰ, ਮੈਂ ਜੂਮ ਕਰ।
ਚੱਲ।
ਦੀ ਬੰਨ੍ਹੀ ਆ ਉਧਰ।
ਚੱਲ।
ਚੱਲ ਯਾਰ।
ਓਏ, ਲੇਟ ਕਾਹਤੋਂ ਆਇਆ?
ਉਹ ਮੈਂ ਟਿਊਸ਼ਨ ਹੁਣੇ ਆਇਆ।
ਹਾਂ।
ਕਿ ਅੱਜ ਵੀ ਬਿਮਾਰ ਆ।
ਕਿੱਦਾਂ ਫੇਰ?
ਮੁੰਡੇ ਪਾਣੀ ਚੱਕ ਕੇ ਲਿਆਏ।
ਆ ਜਾ।
ਤੂੰ ਹੀ ਤੇਰਾ ਜਦੋਂ ਜੀ ਕਰਦਾ ਆ ਜਾਂਦਾ ਵਾ, ਜਦੋਂ ਜੀ ਕਰਦਾ ਨਹੀਂ ਆਉਂਦਾ।
ਭਾਜੀ ਨਹੀਂ ਆਇਆ ਅੱਜ।
ਹੈਂ?
ਉਹ ਠੀਕ ਨਹੀਂ।
ਵਿਆਹ ਦੇ ਲੰਬ ਕਿੱਦਾਂ ਕਢਾਈ ਉਦੋਂ ਰਾਸ਼ਨ ਦੀ, ਠੀਕ ਤਾਂ ਆਪੇ ਨਹੀਂ ਹੋਣਾ ਤੂੰ। ਹੈਂ? ਰੋਟੀ ਵਾਲਿਆਂ ਨੂੰ ਐਦਾਂ ਹੱਥ ਮਾਰੇ, ਹਾਂ।
ਰਾਜ ਨਹੀਂ ਆਇਆ।
ਕਿਉਂ?
ਮੈਂ ਪਹਿਲਾਂ ਆਇਆ ਟਿਊਸ਼ਨ ਤੋਂ।
ਹਾਂ, ਤੂੰ ਮੋਟਰਸਾਈਕਲ ਤੇ ਆਉਣਾ ਮਾਮਾ, ਉਹ ਮੋਟਰਸਾਈਕਲ ਤੇ ਆਉਣਾ।
ਟਿਊਸ਼ਨੋਂ ਹੀ ਨਹੀਂ ਆਇਆ ਹਜੇ।
ਹਾਂ।
ਟਿਊਸ਼ਨ ਤੇ ਆ ਹਜੇ।
ਪਰਾਂਦੀ ਕਾਹਤੋਂ ਬੰਨ੍ਹੀ ਮੋਟਰਸਾਈਕਲ ਤੇ? ਬੈਸਟਾਂ ਵਾਲਾ ਵਾ? ਹੈਂ? ਬੈਸਟਾਂ ਵਾਲਾ ਵਾ, ਪਰਾਂਦੀ ਬੰਨ੍ਹੀ ਆ ਮੂਹਰੇ।
ਕਿਹੜੇ ਉੱਤੇ?
ਹਾਂ।
ਮੈਂ ਨਹੀਂ ਬੰਨ੍ਹੀ।
ਕਿਹੜੇ ਮੇਲੇ ਤੋਂ ਬੈਟ ਨਿਕਲੇ ਆ?
ਨਹੀਂ, ਕਿਸੇ ਤੋਂ ਨਹੀਂ।
ਹਾਂ।
ਪਲਾਸ ਤੋਂ।
ਏਦਾਂ ਕਿਸੇ ਦੇ ਮਾਰਿਓ ਨਾ, ਚੰਗਾ ਕਮਾਉਣੀ ਆ।
ਚਲੋ ਚਲੋ ਮੁੰਡੇ, ਸ਼ਾਬਾਸ਼ ਸ਼ਾਬਾਸ਼, ਵੈਰੀ ਗੁੱਡ। ਚਲੋ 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 ਚਲੋ, ਸ਼ਾਬਾਸ਼। ਚੱਲ ਲਾਲੀ। ਆਹ ਸਾਡੀਆਂ ਨਿੱਕੀਆਂ ਫੌਜਾਂ। ਚਲੋ ਚਲੋ ਚਲੋ, ਸ਼ਾਬਾਸ਼। ਹੋ ਜਾਓ, ਹੋ ਜਾਓ, ਤੁਰੋ ਤੁਰੋ ਤੁਰੋ। ਕੀ ਦੇਖਦੇ ਨੂੰ? ਜਾ ਲੈਣ ਦੇ ਅੱਗੇ, ਜਾ ਲੈਣ ਦੇ ਅੱਗੇ, ਜਾ ਲੈਣ ਦੇ ਅੱਗੇ, ਜਾ ਲੈਣ ਦੇ ਅੱਗੇ। ਚਾਰ ਪੰਜ ਕੁੱਪੇ ਜਾ ਲੈਣ ਦਿਆ ਕਰੋ ਅੱਗੇ।
ਦੂਜਾ ਸੈੱਟ ਨਿਕਲ ਲਿਆ ਤੇ ਤੁਸੀਂ ਮਗਰ ਹੀ ਤੁਰ ਪਏ ਓਏ।
ਚਲੋ ਚਲੋ ਚਲੋ।
ਹੈਂ? ਤੁਹਾਡਾ ਦੂਜਿਆਂ ਦਾ ਬਣਾਇਆ। ਚੱਲ ਜਾ ਹੁਣ, ਬਾਂਦਰੀਆਂ ਦੇ ਨਾ।
ਚੱਲ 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 ਚੱਲ। ਚੱਲ ਜੋਤੇ ਆ ਜਾ, ਸ਼ਾਬਾਸ਼। ਆਉਂਦੇ ਮੁੰਡੇ ਫੌਜੀ ਬਣੇ। ਸ਼ਾਬਾਸ਼ ਜੋਤੇ, ਸ਼ਾਬਾਸ਼। ਬੁਗਲਾ ਬੁਗਲਾ। ਚੱਲ ਚੱਲ। ਚਲੋ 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 ਚਲੋ, ਸ਼ਾਬਾਸ਼ ਸ਼ਾਬਾਸ਼। ਚੱਲ ਚੱਲ ਚੱਲ। Very good, very good. ਬਣ ਗਈ ਗੱਲ, ਬਣ ਗਈ ਗੱਲ। ਚੱਲ ਆ ਜਾ ਜੋਤੇ, ਆ ਜਾ, ਆ ਜਾ, ਸ਼ਾਬਾਸ਼।
ਕੁੱਪੇ ਦੇ ਉੱਤੇ ਟੱਪ, ਗੋਡੇ ਮੋੜ ਪਿੱਛੇ ਨੂੰ ਓਏ, ਇੰਨਾ ਲੰਮਾ ਵਾ, ਗੋਡੇ ਮੋੜ ਕੇ ਲਾ। ਉਰੇ ਆ, ਕੀ ਹੁੰਦਾ ਓਏ? ਚੱਜ ਨਾਲ ਲਾ। ਲੱਕ ਰੱਖ ਲੂੰਗਾ।
ਕੋਚ ਸਾਹਿਬ ਜੀ, ਕਿੱਦਾਂ?
ਹਾਂਜੀ, ਠੀਕ।
ਕੀ ਹਾਲ ਚਾਲ ਆ?
ਬਸ ਵਧੀਆ।
ਕਾਇਮ ਆ ਸਿਹਤਾਂ?
ਹਾਂਜੀ, ਹਾਂਜੀ।
ਕੀ ਲਵਾ ਰਹੇ ਅੱਜ?
ਅੱਜ ਆਪਾਂ ਲਾ ਰਹੇ ਜੰਪ ਵਾਲੇ।
ਠੀਕ ਆ, ਠੀਕ ਆ ਜੀ। ਕਰਾਓ ਤਸੱਲੀਆਂ ਇਹਨਾਂ ਦੀਆਂ।
ਹੋਰ।
ਬੰਦੇ ਘਟ ਗਏ ਨਾ ਅੱਜ।
ਅੱਜ ਪਤਾ ਨਹੀਂ ਕੀ ਗੱਲ ਐ, ਆਏ ਨਹੀਂ।
ਦੋ ਛੁੱਟੀਆਂ ਕਰਨੀਆਂ ਸ਼ਨੀ ਐਤਵਾਰ ਦੀਆਂ।
ਐਤਵਾਰ ਦੀ ਕਰਦੇ।
ਚੱਲ ਜੋਤਿਆ, ਬੰਦਿਆਂ ਵਾਂਗੂ, ਬੰਦਿਆਂ ਵਾਂਗੂ। ਉਹ ਵੀ, ਉਹ ਨੁਕਰਾ ਆਇਆ ਕਿ ਨਹੀਂ ਮਗਰੋਂ? ਨੁਕਰਾ ਆਇਆ ਕਿ ਨਹੀਂ? ਚੱਲ ਚੱਲ ਚੱਲ, ਮੰਨੇ ਮੰਨੇ, ਸ਼ਾਬਾਸ਼, ਮਨੂ ਮਨੂ ਮਨੂ।
ਓ ਜੱਸੂ ਦੀ ਬੱਲੇ ਬੱਲੇ।
ਚਲੋ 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 ਚਲੋ। ਚਲੋ ਚਲੋ, ਵੈਰੀ ਗੁੱਡ, ਵੈਰੀ ਗੁੱਡ। ਚੱਲ, ਕੀ ਹੋਇਆ? ਤੁਰ ਪਾ, ਤੁਰ ਪਾ ਨਾਲ ਹੀ, ਚੱਲ ਚੱਲ ਚੱਲ। ਪਿੱਛੇ ਕੀ ਵੇਖਦੇ ਆ? ਚੱਲ ਗੋਰੀ, ਸ਼ਾਬਾਸ਼, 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 ਸ਼ਾਬਾਸ਼। ਚੱਲ ਜੋਤਿਆ, ਖੈਦੇ, ਖੈਦੇ, ਖੈਦੇ। ਚੱਲ ਨੂਰਿਆ, ਬੱਲੇ ਤੇਰੇ ਘੋੜਿਆ। ਚੱਲ ਚੱਲ, ਕੋਈ ਨਾ, ਕੁੱਪਾ ਚੱਕ ਲੈਨੇ ਆ। ਚੱਲ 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 ਚੱਲ। ਵੈਰੀ ਗੁੱਡ, ਵੈਰੀ ਗੁੱਡ, ਸ਼ਾਬਾਸ਼। ਚਲੋ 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 ਚਲੋ।
ਚੱਲ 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 ਚੱਲ। ਓ ਯੋਤਿਆ ਭੰਗੜਾ ਪਾਈ ਜਾਂਦਾ, ਤੈਨੂੰ ਸੈੱਟ ਲਵਾਉਣ ਨੂੰ ਲਿਆਂਦਾ ਵਾ ਹੈ। ਚਲੋ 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 ਚਲੋ, ਸ਼ਾਬਾਸ਼ ਸ਼ਾਬਾਸ਼। ਚੱਲ ਚੱਲ ਚੱਲ। Very good, very good. ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼। ਤਾਂਹ ਕਰ ਬਾਹਾਂ, ਤਾਂਹ ਕਰ ਫੁੱਲ। ਹਾਂ ਚੱਲ। ਵੈਰੀ ਗੁੱਡ, ਵੈਰੀ ਗੁੱਡ, ਸ਼ਾਬਾਸ਼ ਸ਼ਾਬਾਸ਼। ਚੱਲ ਜੀਵਨ, ਵੈਰੀ ਗੁੱਡ, ਸ਼ਾਬਾਸ਼ ਸ਼ਾਬਾਸ਼। ਡਾਕਟਰਾ ਬਾਅਦ ਚ ਚੱਕ ਲਈਂ ਕੁੱਪਾ। ਚਲੋ ਚਲੋ ਚਲੋ, ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼। ਚਲੋ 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 ਚਲੋ, ਆ ਜਾਓ ਆ ਜਾਓ। ਵੈਰੀ ਗੁੱਡ, ਵੈਰੀ ਗੁੱਡ, ਸ਼ਾਬਾਸ਼। ਚਲੋ ਚਲੋ ਚਲੋ, ਆ ਜਾਓ ਆ ਜਾਓ। ਢੋਲ ਦੇ ਡਗੇ ਤੇ ਜਦੋਂ ਪੈਂਦਾ ਭੰਗੜਾ।
ਚਲ ਚੱਲ ਚੱਲ ਚੱਲ। ਪੂਰਾ ਜੰਪ ਜਿਹਦਾ ਘੱਟ ਆ, ਮੈਂ ਉਹਦੇ ਦੇਖ ਕੇ ਤਨ ਬਿਜਲੀ ਤੇਰੇ ਘੱਟ ਆ ਜੰਪ। ਚਲੋ ਚਲੋ ਆਪਦੇ ਆਪਦੇ। ਜਿਹਦੇ ਮੈਂ ਦੇਖ ਲਿਆ ਜੰਪ ਥੱਲੇ ਪੈਰਾਂ ਤੇ ਚੁੱਕਦਾ ਨਹੀਂ ਹੈ ਨਾ ਪੈਰ ਥੱਲਿਓਂ। ਮੈਂ ਦੁਬਾਰਾ 30 30 ਲਵਾ ਦੇਣੇ ਉੱਥੇ। ਹਾਂ, ਬਹੁਤ ਵਧੀਆ ਪਾਲੇ। ਆਪਦੀ ਇਮਾਨਦਾਰੀ ਨਾਲ ਵੀਰ, ਚਲੋ। ਓਏ ਤਨ ਚੁੱਕ ਮੈਨੂੰ, ਤੇਰੇ ਪੈਰ ਨਹੀਂ ਚੁੱਕ ਹੁੰਦੇ। ਬਿਜਲੀ ਚੱਕ। ਹਾਂ।
ਭਾਈ, ਇੱਕ ਤੇ ਕਿੰਨੇ ਲਾਉਣੇ?
ਚਲੋ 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 ਚਲੋ।
ਹੋ ਗਿਆ, ਉੱਥੇ ਖੜੇ ਮਾਰੋ।
ਖੜੇ ਹੋ ਕੇ ਮਾਰਨੇ 20 20 ਸੈੱਟ।
ਕਿੱਥੇ ਸੀ ਤੇਰਾ?
ਜਿੱਦਾਂ ਪਹਿਲੇ ਸੈੱਟ ਵਾਲੇ ਮਾਰ ਕੇ ਗਏ।
ਅਗਲੇ ਤੇ ਆ ਜਾਓ 20 20 ਲਾ ਕੇ। ਅਗਲਾ ਪੈਰ ਚੁੱਕ।
ਚਲੋ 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 ਚਲੋ, ਸ਼ਾਬਾਸ਼।
ਚੱਲ ਚੱਲ, ਥੱਲੇ ਪੈਰ ਚੁੱਕ।
ਚਲੋ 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 ਚਲੋ।
ਓ ਕਰ ਦਿਆ ਕਰੋ ਮੇਰੇ।
ਚਲੋ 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 ਚਲੋ।
ਚਲੋ, ਦੇਖ ਕੇ ਕਰ ਰਿਹਾ, ਤੈਨੂੰ ਦੱਸਿਆ। ਓਏ ਜਾ ਜੰਪ ਲੈ ਓਏ।
ਭਾਜੀ ਰੁਕ ਗਿਆ।
ਓਏ ਚੱਲ, ਲੱਤ ਪੂਰੀ ਘੁਮਾ ਵਿੱਚ ਦੀ। ਆਹੋ।
ਮੈਂ ਕਹਿੰਦਾ ਭਾਜੀ ਟਾਇਰ ਚਿੱਟਾ ਵੀ ਪਾਈਏ।
ਚੱਲ ਚੱਲ, ਵਿੱਚ ਦੀ ਉੱਪਰ ਦੀ ਜੰਪ।
ਚੱਲ ਚੱਲ ਚੱਲ।
ਵਿੱਚ ਦੀ ਘੁਮਾ ਲੱਤ।
ਉਹ ਕੀ ਹੋਇਆ ਮੋਟੇ?
ਸਮਝ ਨਹੀਂ ਲਾਉਂਦਾ ਕੀ ਆ ਸਾਲਾ।
ਸ਼ਾਬਾਸ਼ ਪਾਲੇ, ਸ਼ਾਬਾਸ਼ ਸ਼ਾਬਾਸ਼, ਵੈਰੀ ਗੁੱਡ। ਚਲੋ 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 ਚਲੋ। ਏਸੀ ਆਰਾਮ ਨਾਲ, ਹੌਲੀ ਹੌਲੀ। ਸ਼ਾਜੀ ਦੀ ਬੱਲੇ ਬੱਲੇ। ਚਲੋ ਚਲੋ ਚਲੋ, ਨਾਲ ਚੱਲ ਪਿਆ ਛਪਾਟਾ।
ਤੇਰੇ ਮੈਂ ਸੌਖਾ ਕਰਦਾ। ਲਾ ਲਓ 15 20 20 20 20 ਲਾ ਲਓ।
ਚਲੋ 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 ਮੁੰਡੇ, ਸ਼ਾਬਾਸ਼।
ਡੰਡ ਮਾਰ ਚੱਜ ਨਾਲ, ਲੱਕ ਮਾਰ ਥੱਲੇ ਸਾਇਆ ਪ੍ਰੈਸ ਆ ਤੇਰੀ, ਤੇਰੇ ਕੀ ਪਤਾ ਲੱਗਦਾ ਰੇਡਰ ਕਾਹਦਾ ਤੂੰ। ਇਸ ਮੈਂ ਛਿੱਤਰ ਵੇਰਨਾ ਤੁਰ ਪਾ ਮਗਰ। ਹਾਂ, ਲੈ ਲਾ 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 ਸਾ, ਚੱਲ ਚੱਲ। ਐ ਲੱਤਾਂ ਖੋਲ ਕੇ ਮਾਰ ਥੱਲੇ ਜਾਂ ਤੇਰਾ ਲੱਕ ਪੂਰਾ ਵੱਜਿਆ। ਹਾਂ ਹਾਂ, ਚੱਲ ਚੱਲ ਹੁਣ। ਹਾਂ, ਚੱਲ ਚੱਲ, ਚਲੋ ਸ਼ੁਰੂ ਕਰੋ।
ਚੱਲ ਗੋਰੀ, ਆ ਜਾ ਆ ਜਾ।
ਏਸੀ ਤੂੰ ਭੈਣ ਦੇ ਯਾਰ ਬਹਿ।
ਕੁੱਪਾ ਬੜਾ ਸਿੱਟਦੇ ਯਾਰ ਇੱਕ। ਭੀੜੇ ਕਾਹਤੋਂ ਆ ਯਾਰ? ਮੈਂ ਲਾ ਕੇ ਦਿਖਾਵਾਂ, ਇੱਕ ਵੀ ਕੁੱਪਾ ਡਿੱਗ ਪਿਆ ਫੇਰ ਗੱਲ ਕਰਿਓ। ਪਿਛਲੀ ਲੱਤ ਮਾਰ ਲੈਨੇ ਤੁਸੀਂ ਕੁੱਪੇ 'ਚ, ਸਿੱਧੀ ਨਹੀਂ ਵੱਜਦੀ। ਪਿਛਲੀ ਲੱਤ ਜਿਹੜੀ ਹੁੰਦੀ ਉਹ ਕੁੱਪੇ 'ਚ ਵੱਜਦੀ ਤੁਹਾਡੀ। ਹਾਂ ਕਰਦਾ ਓਏ, ਚੱਲ ਚੱਲ।
ਉਹ ਦੂਜਿਆਂ ਨੇ ਸਾਰਿਆਂ ਨੇ 35 ਲਾਉਣੇ ਓਏ। ਲਾ ਲਾ ਜਿੰਨੇ ਲੱਗਦੇ ਤੇਰੇ ਕੋਲ।
ਚੱਲ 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 ਜੋਤੇ, ਸ਼ਾਬਾਸ਼। ਚੱਲ ਚੱਲ ਚੱਲ, ਬਾਹਾਂ ਖੋਲਿਆ ਕਰ ਮਾੜੀਆਂ ਜੋਤਿਆ ਤੂੰ ਵੀ। ਚੱਲ ਚੱਲ ਚੱਲ, ਲਾ ਲਾ। ਹਾਂ, ਇੰਨੀਆਂ ਕੁ ਚੱਲ। ਚਲੋ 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 ਚਲੋ, ਸ਼ਾਬਾਸ਼। ਆ ਜਾਓ ਆ ਜਾਓ, ਤੁਸੀਂ ਵੀ ਆ ਜਾਓ, ਸ਼ਾਬਾਸ਼। क्या हुआ? भागो, ਕਮ ਔਨ। ਹਾਂ, ਕਿਉਂ, ਕੀ ਹੋਇਆ?
ਉਹ ਟਾਇਰ ਚੱਕਣਾ ਬਹੁਤ ਔਖਾ ਕਾ।
ਤੇ ਪੰਗੇ ਕਾਹਤੋਂ ਲੈਣਾ ਸੀ ਤੂੰ?
ਮੈਂ ਕਿਹਾ ਭਾਜੀ ਚਲ ਮੈਂ ਮਿਹਨਤ ਲਾਣਾ ਹਨਾ, ਨਹੀਂ ਬਹਿ ਹੁੰਦਾ ਗਾ।
ਹਾਂ।
ਥੋੜੀ ਥੋੜੀ।
ਹਾਂ।
ਭਾਈ ਕਹਿੰਦਾ ਟਾਇਰ ਚੈੱਕ ਕਰ।
ਅੱਛਾ, ਇੱਟਾਂ ਵੀ ਪੈਣੀਆਂ ਹਜੇ ਵਿੱਚ।
ਇੱਕ ਭਾਈ ਖਾਣੀ ਭਾਜੀ ਨੇ। ਉਹ ਭਾਜੀ ਮੈਂ ਤਾਂ ਯਾਰ ਬਹੁਤ ਔਖਾ, ਲਵਾ ਦੇ ਯਾਰ। ਕਿੰਨੇ ਕਿਹੜੇ ਲਾਉਣੇ ਆ?
ਉਹ ਭਾਜੀ ਸਾਹ ਘੁੱਟ ਹੁੰਦਾ, ਮਿਹਨਤੀ ਆ ਮੈਂ, ਹੁਣ ਸਟੇਡੀਅਮ ਤੇ ਬਹਿਣਾ।
ਨਹੀਂ ਨਹੀਂ, ਬਿਠਾਉਣਾ ਨਹੀਂ।
ਤੂੰ ਅੱਜ ਬੈ
ਤੇਰੇ ਪੰਜ ਗੇੜੇ ਜਦੋਂ ਲੱਗ ਗਏ ਹੁਣ ਤੋਂ ਨਾ।
ਦੋ ਆ ਦੂਜਾ।
ਨਹੀਂ, ਇਹ ਤੋਂ ਬਗੈਰ ਪੰਜ।
ਭਾਜੀ ਇੱਕ
10 ਲਾ ਲਾ, ਦੇ ਲਾ ਕੀ ਲਾਉਣਾ।
ਆ ਪਹਿਲਾ ਫੇ।
ਨਹੀਂ, ਦੁਬਾਰਾ ਤੋਂ।
ਆਹੋ, ਇੱਥੋਂ ਪਹਿਲਾਂ ਸ਼ੁਰੂ ਹੋ ਜਾਣਾ, ਇੱਥੇ ਪੰਜ ਮੁੱਕਣੇ ਆ ਕੇ।
ਹਾਂ, ਚੱਲ ਠੀਕ ਆ।
ਆ ਇੱਥੇ ਗਿਣਨੇ ਪੰਜ।
ਹਾਂ, ਚਲੋ ਠੀਕ।
ਚੱਲ।
ਜਦੋਂ ਮਰਜ਼ੀ ਲਾ ਕੇ ਬਹਿ ਜਾ।
ਓ ਇਹਦੇ ਪੰਜ ਗੇੜੇ ਗਿਣਨੇ ਆ। ਚਲੋ ਆਜੋ ਆਜੋ ਆਜੋ, ਸ਼ਾਬਾਸ਼।
ਤੇਜ਼ ਘੁਮਾ ਓਏ ਬਾਲੇ, ਤੇਜ਼ ਤੇਜ਼, ਸਹੀ ਆ, ਹਾਂ।
ਗਲ ਚ ਮਸਾਂ ਪਾਇਆ, ਮੋਢਿਆਂ ਤੇ ਚਕਾ ਦੋ ਉਹਦੇ। ਚੱਲ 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 ਚੱਲ, ਸ਼ਾਬਾਸ਼ ਗਜਨੀ, ਸ਼ਾਬਾਸ਼। ਚਲੋ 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 ਚਲੋ, ਵੈਰੀ ਗੁੱਡ, ਵੈਰੀ ਗੁੱਡ, ਸ਼ਾਬਾਸ਼। ਜਿਹਨੇ ਛਪਾੜਾ ਨਾ ਲਾਇਆ ਚੱਜ ਨਾਲ, ਵੇਖੀਂ ਪੈਂਦੀਆਂ ਉਹਦੇ ਹੁਣ। ਚਲੋ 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 ਚਲੋ, ਸ਼ਾਬਾਸ਼, ਵੈਰੀ ਗੁੱਡ, ਵੈਰੀ ਗੁੱਡ। ਦੋਵੇਂ ਪਾਸੇ ਲੱਗਣ ਦੇ ਸੈੱਟ, ਵੇਖ ਸਕਦੇ ਤੁਸੀਂ, ਬੰਦੇ ਬੜੇ ਹੋ ਜਾਂਦੇ ਆ। ਤੁਰ ਕੇ ਜਾਣ ਨੂੰ ਨਹੀਂ ਕਿਹਾਗਾ, ਇੱਕ ਗੇੜਾ ਹੋਰ ਵੱਜ ਜਾਣਾ। ਚਲੋ ਚਲੋ ਗੋਰੀ, ਸ਼ਾਬਾਸ਼। ਚਲੋ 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 ਚਲੋ, ਵੈਰੀ ਗੁੱਡ, ਵੈਰੀ ਗੁੱਡ। ਉਹ ਤੂੰ ਆ ਕੀ ਕਰਦਾ ਪਹਿਲੇ ਵਾਲਿਆ? ਉਹ ਪਿੱਛੇ ਵੇਖ ਕਿੱਦਾਂ ਲਾਉਣ ਦੇ ਸੈੱਟ, ਤੂੰ ਤਾਂ ਉਦਾਂ ਹੀ ਵਿੱਚ ਦੀ ਲੰਘੀ ਤੁਰਿਆ ਆਉਣ ਡਿਆ ਵਾ। ਚੱਲ ਛਪਾੜੇ ਲਾ, ਚੱਲ ਆ ਜਾ ਹੁਣ।
ਹੁਣ ਮਾਰਾ।
ਸਹਿਜ, ਚੱਲ ਪਿੱਛੇ।
ਕੀ ਹੋਇਆ ਭਾਈ?
ਚੱਲ ਚੱਲ ਪਿੱਛੇ ਸ਼ੁਰੂ ਤੋਂ ਆ। ਉਹ ਚਲੋ ਤੁਸੀਂ ਸਾਰੇ ਪਿੱਛੇ ਚਲੋ, ਪਿੱਛੇ ਆਓ। ਆਹੋ, ਸਾਰੇ ਚਲੋ, ਖੜ੍ਹ ਜਾਂਦੇ ਉੱਥੇ ਆ ਕੇ, ਮਗਰ ਬੰਦਾ ਵੀ ਵੇਖਿਆ ਕਰੋ ਯਾਰ। ਹਾਂਜੀ ਹਾਂਜੀ, ਤੁਰ ਕੇ ਹੋਇਆ ਵਾ, ਚਾਰ ਹੋਰ ਲੱਗਣੇ ਆ, 4.5, ਅੱਧਾ ਗੇੜਾ ਗਿਣਨਾ ਉਹ। ਆ ਜਿਹੜਾ ਤੁਰ ਕੇ ਲਾਇਆ, ਅੱਧਾ ਗੇੜਾ ਗਿਣਨਾ ਵਾ। ਆ ਜਿਹੜਾ ਟਾਇਰ ਸਿੱਟਿਆ, ਪੰਜ ਹੋ ਜਾਣੇ ਹਜੇ, ਪਾ ਲਾ ਗਲ 'ਚ ਟਾਇਰ। ਆਪਾਂ ਨੂੰ ਕੀ, ਆਪਾਂ ਭਾਜੀ ਨੇ ਕਹਿਣਾ, ਅਸੀਂ ਥੋੜ੍ਹੀ ਕਹਿਣਾ।
ਬਈ ਇਹ ਮੋਢਿਆਂ ਤੇ ਰੱਖ ਕੇ ਲਾਉਂਦਾ, ਜ਼ਿਆਦਾ ਭਾਰ ਪੈਂਦਾ। ਮੈਂ ਕਿਹਾ ਚੱਕ ਕੇ ਲਾ ਮੋਢਿਆਂ ਤੋਂ ਤਾਂ।
ਹੋਵੇ ਕੀ ਹੋਇਆ, ਮੂੰਹ ਕਾਹਤੋਂ ਰੋਣ ਵਰਗਾ ਕੀਤਾ ਵਾ?
ਬਾਈ ਚੱਕ ਨਹੀਂ ਹੁੰਦਾ, ਬਹੁਤ ਔਖਾ।
ਮੈਂ ਹੁੰਦਾ ਹੁਣ ਮੈਂ ਪੰਜ ਗੇੜੇ ਕੱਢ ਕੇ ਬਹਿ ਜਾਣਾ ਸੀ।
ਤੁਸੀਂ ਮਿਹਨਤ ਵੀ ਲਾਈ।
ਮੈਂ ਕੱਢਦਾ ਪੰਜ ਗੇੜੇ।
ਮੇਰੇ ਬੰਦੇ ਤੇ ਕੱਢ ਦੋ।
ਲਾ ਲੈ ਆ ਕਲਾਬਾਜੀ, ਇੱਧਰ ਵੇਖ ਪਿੱਛੇ ਕਿੱਦਾਂ ਲਾਉਂਦੇ ਆ।
ਓ ਇਦਾਂ ਧੌਣ ਹੀ ਟੁੱਟਣੀ ਆ। ਨਹੀਂ, ਧੌਣ ਵਾਲੀ ਤੇ ਰੱਖ ਲੈ।
ਚੱਲ ਚੱਲ ਚੱਲ, ਤੇਰੇ ਤੋਂ।
ਆਹੀਂ ਇਹ ਚੱਲ, ਇੱਕ ਮਿੰਟ ਮੈਂ ਲਵਾਉਣਾ। ਆ ਫੋਨ, ਆ ਫੋਨ ਫੜ ਮੇਰਾ। ਓਏ, ਆ ਫੋਨ ਫੜ ਮੇਰਾ। ਚੱਲ ਇੱਕ ਮਿੰਟ ਮੈਂ ਲਵਾਉਣਾ, ਤੂੰ ਸਿਰ ਲਾਉਣਾ, ਮੈਂ ਆਪੇ ਪਲਟਾ ਦੇਣਾ ਤੈਨੂੰ। ਲਓ ਵੀ ਮਿੱਤਰੋ, ਫਿਰ ਲਾ।
ਤੇ ਗੋਟੀ ਪਰੇ ਜਾ।
ਚੱਲ।
ਚੱਲ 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 ਚੱਲ।
ਭਾਈ ਇੱਧਰ ਵੇਖੋ, ਮਿਹਨਤ ਲੱਗਣ ਹੋਈ ਪਈ ਆ ਜੀ।
ਚੱਲ।
ਝੋਟੀ ਲਾ ਲੈਂਦਾ ਵਧੀਆ।
ਚੱਲ।
ਝੋਟੀ ਲੱਤਾਂ ਮਾਰਦਾ।
ਇੱਕ ਹੋਰ। ਇਹ ਚੱਲ, ਇਹ ਚੱਲ, ਇੱਕ ਰਹਿ ਗਈ, ਇੱਕ। ਚੱਲ ਚੱਲ, ਇੱਕ ਰਹਿ ਗਈ, ਇੱਧਰ ਨੂੰ ਲਾ ਦੇ। ਬੰਨੇ ਹੋਇਆ ਸਾਹ ਥੱਲੇ। ਚੱਲ ਚੱਲ, ਇਹ। ਚਲੋ ਚਲੋ ਚਲੋ। ਚਲੋ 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 ਚਲੋ, ਵੈਰੀ ਗੁੱਡ, ਵੈਰੀ ਗੁੱਡ, ਸ਼ਾਬਾਸ਼। ਜੈ ਮਾਤਾ ਦੀ। ਚਲੋ ਚਲੋ ਚਲੋ, ਸ਼ਾਬਾਸ਼। ਸਤਿਨਾਮ ਵਾਹਿਗੁਰੂ ਜੀ, ਸਤਿਨਾਮ ਵਾਹਿਗੁਰੂ ਜੀ। ਉਹ ਸ਼ਾਜੀ ਨੇ ਭਾਜੀ ਸੱਪ ਬਣਾਇਆ ਹੋਇਆ। ਮੈਂ ਤੇਰੀ ਦੁਸ਼ਮਣ, ਦੁਸ਼ਮਣ ਤੂੰ ਮੇਰਾ, ਮੈਂ ਨਾਗਣ ਤੂੰ ਸਪੇਰਾ। ਬਿਜਲੀ, ਚਲੋ, ਕਮ ਔਨ ਬੇਬਸ। ਬਸ ਚੱਕਰ ਆ ਗਿਆ। ਚੱਲ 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 ਚੱਲ। ਤੇਰਾ ਭਲਾ, ਲੜ ਨਾ ਜਾਈਂ, ਲੜ ਨਾ ਜਾਈਂ ਸਪੇਰ ਨੇ। ਚਲੋ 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 ਚਲੋ, ਸ਼ਾਬਾਸ਼, ਤੇਜ਼ ਹੋ ਜਾ, ਤੇਜ਼। ਐਦਾਂ ਕਰਾਉਂਦਾ ਕੋਚ ਤਸੱਲੀਆਂ। ਹਾਂ ਬਿਜਲੀ, ਕਰਾਉਂਦਾ ਕੋਚ ਤਸੱਲੀਆਂ ਕਿ ਨਹੀਂ? ਬਿਜਲੀ ਆਵਾਜ਼ ਨਹੀਂ ਨਿਕਲਦੀ।
ਆਵਾਜ਼ ਨਹੀਂ ਨਿਕਲਦੀ।
ਹਾਂ।
ਕੀ ਹੋਇਆ?
ਹੁੰਦੀਆਂ ਤਸੱਲੀਆਂ ਕਿ ਨਹੀਂ?
ਬਹੁਤ ਪਈ ਹੁੰਦੀ। ਨਜ਼ਾਰਾ ਆ ਗਿਆ ਬਈ, ਸਵਾਦ। ਪੂਰਾ ਨਜ਼ਾਰਾ।
ਜੈ ਮਾਤਾ ਦੀ।
ਹਾਂ ਨਾਗਣੇ। ਬਿੱਲੋ ਜੱਟ ਵੀ ਤੇ ਮੇਰਾ ਸੰਗਰੂਰ ਦਾ ਜੇ, ਨਾਗਣੇ ਜੇ ਚੰਡੀਗੜ੍ਹ ਦੀ। ਚਲੋ ਚਲੋ ਚਲੋ, ਸ਼ਾਬਾਸ਼ ਸ਼ਾਬਾਸ਼।
ਓ ਚਲੋ, ਪਹਿਲਾ ਸੈੱਟ।
ਚਲੋ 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 ਚਲੋ, ਵੈਰੀ ਗੁੱਡ। ਚੱਲ ਜੋਤਿਆ, ਖਿੱਚ ਦੇ ਗੱਡੀ।
ਹੁਣ ਨਹੀਂ ਬਾਜ਼ੀਆਂ ਲਾਉਣੀਆਂ। ਪਰੇ ਨੂੰ ਹੋ ਜਾ ਬਿਜਲੀ, ਜੇ ਪੱਟ ਹੁੰਦਾ ਪਰੇ।
ਬਸ ਕਰ ਜੋਤੇ। ਚੱਲ ਜੋਤੇ, ਸ਼ਾਬਾਸ਼ ਸ਼ਾਬਾਸ਼, ਵੈਰੀ ਗੁੱਡ। ਚੱਲ ਚੱਲ ਮੇਰਾ ਵੀਰ। ਚਲੋ ਚਲੋ ਚਲੋ, ਸ਼ਾਬਾਸ਼ ਲਾਲੀ, ਸ਼ਾਬਾਸ਼, ਵੈਰੀ ਗੁੱਡ, ਵੈਰੀ ਗੁੱਡ, ਸ਼ਾਬਾਸ਼। ਚਲੋ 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 ਚਲੋ, ਵੈਰੀ ਗੁੱਡ, ਵੈਰੀ ਗੁੱਡ, ਸ਼ਾਬਾਸ਼ ਸ਼ਾਬਾਸ਼। Very good, very good, very good.
ਇਹਨਾਂ ਨੂੰ ਬਾਹਲਾ ਚਾਅ ਈ ਊ। ਵੇਖੀਂ ਮੇਰਾ ਟਾਇਰ ਨਾ ਮਿੱਧਦੀਂ ਇੱਧਰ। ਚੱਲ ਚੱਲ ਚੱਲ, ਲਾ ਦੇ ਭਾਜੀ, ਇਹਨਾਂ ਨੇ ਲਾ ਦੇਣੀ ਆ। ਚੱਲ ਚੱਲ। ਜੀਹਕੋ ਲੱਗਦੀਆਂ ਲਾ ਲਵੇ, ਜੀਹਕੋ ਨਹੀਂ ਲੱਗਦੀਆਂ ਰਹਿਣ ਦੋ। ਸ਼ਾਬਾਸ਼ ਪਾਲੇ ਜੀ। ਜੀਹਕੋ ਲੱਗਦੀਆਂ ਲਾ ਲਓ, ਜੀਹਕੋ ਨਹੀਂ ਲੱਗਦੀਆਂ ਨਾ ਲਾਓ, ਆਪਾਂ ਇਹ ਨਹੀਂ, ਸਹੀ ਆ। ਕਈ ਵੇਲੇ ਚੱਕਰ ਆਉਣ ਲੱਗ ਪੈਂਦੇ, ਪਾਣੀ ਜ਼ਿਆਦਾ ਪੀਤਾ ਹੁੰਦਾ ਵਾ। ਚੱਲ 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 ਚੱਲ, ਸ਼ਾਬਾਸ਼ ਸ਼ਾਬਾਸ਼, very good, very good, very good.